ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਵਿਤਾ ਸਿੱਖਣ ਜਾ ਰਹੇ ਹਾਂ, ਟੁੱਟੀਆਂ ਗੰਢਣ ਵਾਲਿਆ ਸਾਡੀ ਵੀ ਟੁੱਟੀ ਗੰਢ ਲੈ। ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੇਨਤੀ ਲਗਾਣੀ ਹੈ, ਗੁਰੂ ਜੀ ਸਾਨੂੰ ਵੀ ਟੁੱਟਿਆਂ ਨੂੰ ਆਪਣੇ ਚਰਨਾਂ ਨਾਲ ਗੰਢ ਲਓ। ਆਓ ਸੰਗਤ ਜੀਓ, ਕਵਿਤਾ ਸਿੱਖੀਏ। ਫਿਰ ਇੱਕ ਤਾਲ ਲੈਅ ਦੇ ਵਿੱਚ ਸਿੱਖਾਂਗੇ, ਉਸ ਤੋਂ ਬਾਅਦ ਤੁਹਾਨੂੰ ਹੌਲੀ ਹੌਲੀ ਸਿਖਾਇਆ ਜਾਏਗਾ। ਸੰਗਤ ਜੀ, ਆਓ ਸਿੱਖੀਏ। ਟੁੱਟੀਆਂ ਗੰਢਣ ਵਾਲਿਆ ਸਾਡੀ ਵੀ ਟੁੱਟੀ ਗੰਢ ਲੈ। ਟੁੱਟੀਆਂ ਗੰਢਣ ਵਾਲਿਆ ਸਾਡੀ ਵੀ ਟੁੱਟੀ ਗੰਢ ਲੈ। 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 ਟੁੱਟੀਆਂ ਗੰਢਣ ਵਾਲਿਆ ਸਾਡੀ ਵੀ ਟੁੱਟੀ ਗੰਢ ਲੈ। ਸਾਡੀ ਵੀ ਟੁੱਟੀ ਗੰਢ ਲੈ। ਇਹ ਕਵਿਤਾ ਸੀ ਆਪਣੀ ਟੁੱਟੀਆਂ ਗੰਢਣ ਵਾਲੇ। ਸੰਗਤ ਜੀ, ਆਓ ਹੁਣ ਸਲੋ ਸਿੱਖੀਏ। ਟੁੱਟੀਆਂ ਟੁੱਟੀਆਂ ਗੰਢਣ ਟੁੱਟੀਆਂ ਗੰਢਣ ਵਾਲਿਆ ਵਾਲਿਆ ਸਾਡੀ ਵੀ ਟੁੱਟੀ ਗੰਢ ਲੈ। ਸਾਡੀ ਵੀ ਟੁੱਟੀ ਗੰਢ ਲੈ। ਹੁਣ ਇਹਦੀ ਉੱਪਰ ਲਾਈਨ। ਸਾਡੀ ਵੀ ਟੁੱਟੀ ਗੰਢ ਲੈ। ਸਾਡੀ ਵੀ ਟੁੱਟੀ ਗੰਢ ਸਲੋ ਸਲੋ ਤਿੰਨ ਵਾਰ। ਸਾਡੀ ਵੀ ਟੁੱਟੀ ਗੰਢ ਲੈ, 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 ਸਾਡੀ ਵੀ, ਸਾਡੀ ਵੀ ਟੁੱਟੀ ਗੰਢ ਲੈ। ਇਹ ਪੂਰੀ ਕਵਿਤਾ ਸੀ ਸੰਗਤ ਜੀਓ। ਇਸੇ ਲਾਈਨ ਦੇ ਹਾਫ ਨੂੰ ਉੱਪਰ ਆਪਾਂ ਰਿਪੀਟ ਕਰਤਾ, ਸਾਡੀ ਵੀ ਟੁੱਟੀ ਗੰਢ ਲੈ, ਸਾਡੀ ਟੁੱਟੀ ਗੰਢ ਲੈ। ਤੇ ਸੰਗਤ ਜੀ, ਇਹ ਕਵਿਤਾ, ਅਗਲੀ ਕਵਿਤਾ ਅਪਲੋਡ ਕੀਤੀ ਜਾਏਗੀ। ਕਰਮਾਂ ਦੇ ਮਾਰੇ ਹਾਂ, ਬਖਸ਼ਿਸ਼ ਦੇ ਖਾਤੇ ਖੋਲੋ, ਮੈਨੂੰ ਆਪ ਦਾ ਬਣਾ ਲਓ ਗੋਲਾ, ਗੁਰੂ ਧੰਨ ਗੁਰੂ ਨਾਨਕ ਜੀ। ਆਓ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।